ਅਸੀਂ ਸਾਰੇ ਸਮੁੱਚੇ ਸਿੱਖ ਪੰਥ ਵੱਲੋਂ ਜਾਂ ਮਤਲਬ ਕਹਿ ਲਓ ਕਿ ਕਿਸੇ ਇੱਕ ਧਿਰ ਵੱਲੋਂ ਨਹੀਂ ਆਸੀਂ ਤੇ ਇਹ ਸਾਰਾ ਮਤਲਬ ਕਿ ਜੋ ਵੀ ਕਾਰਜ ਕੇ ਹੋਏਗਾ ਮਤਲਬ ਅਸੀਂ ਇਕੱਲੇ ਕਿਸੇ ਇੱਕ ਧਿਰ ਦੇ ਨਹੀਂ ਆ ਸਾਰੇ ਪੰਥ ਦੇ ਆ ਜੀ ਅਸੀਂ ਦੇਖੋ ਸੰਦੀਪ ਸਿੰਘ ਨੇ ਇਹੋ ਹੀ ਵਿਚਾਰ ਹੋਏ ਸੀ ਕਿ ਮੈਂ ਕਿਹਾ ਸੀ ਕਿ ਮੈਂ ਸੰਦੀਪ ਸਿੰਘ ਜੀ ਤੁਹਾਨੂੰ ਨਾ ਇਲੈਕਸ਼ਨ ਲੜਾਣਾ ਚਾਹੁੰਦੇ ਵੇ ਜਿਮਣੀ ਚੋਣ ਬਾਰੇ ਤੇ ਸੰਦੀਪ ਸਿੰਘ ਨੇ ਇੱਕੋ ਗੱਲ ਕਹੀ ਕਿ ਬੈਠ ਦੇਖੋ ਅੰਦਰ ਆ ਮੈਂ ਸੰਤਾਂ ਦੀ ਕਿਸ ਤਰ੍ਹਾਂ ਸੇਵਾ ਕਰ ਪਾਵਾਂਗਾ ਇਸ ਨਾਲ ਇਸ ਕਰਕੇ ਕਿ ਮਨਦੀਪ ਸਿੰਘ ਤੁਸੀਂ ਆਪ ਹੀ ਅੱਗੇ ਲੱਗੋ ਤੇ ਸੰਗਤਾਂ ਦੀ ਸੇਵਾ ਕਰ ਪਾਓਗੇ ਤੁਸੀਂ ਸਾਰੇ ਥੜੇ ਸਾਡਾ ਸਹਿਮਤ ਹੈ ਚਾਹੇ ਕਾਲੀ ਦਲ ਹੈ ਚਾਹੇ ਆਪਣਾ ਵਾਰਿਸ ਪੰਜਾਬ ਵਾਲੇ ਨੇ ਚਾਹੇ ਸਿਮਰਜੀਤ ਸਿੰਘ ਮਾਨ ਨੇ ਸਾਰੇ ਥੜੇ ਸਾਡਾ ਸਹਿਮਤ ਹੈ ਜੀ ਸਭ ਤੋਂ ਪਹਿਲਾਂ ਜਿਹੜੀ ਸਰਕਾਰ ਆਈ ਸੀ ਆਪਣੀ ਬਾਦਲ ਸਰਕਾਰ ਉਹਨਾਂ ਨੇ ਵਾਅਦੇ ਕੀਤੇ ਸੀ ਪਰ ਉਹ ਵੀ ਵਾਅਦੇ ਤੋਂ ਪੂਰੇ ਨਹੀਂ ਉਤਰੇ ਫਿਰ ਉਸ ਤੋਂ ਬਾਅਦ ਆਪਣੇ ਕਾਂਗਰਸ ਸਰਕਾਰ ਆਈ ਸਰਕਾਰ ਉਹਨਾਂ ਨੇ ਹੱਥ ਵਿੱਚ ਗੁਰਕਾ ਸਾਹਿਬ ਫੜ ਕੇ ਕਿਹਾ ਸੀ ਆਪਾਂ ਗੁਰਗ੍ਰੰਥ ਸਾਹਿਬ ਦੀ ਬੇਦਬੀ ਦਾ ਮਤਲਬ ਕਿ ਕਾਨੂੰਨ ਬਣਾਵਾਂਗੇ ਉਹਨਾਂ ਨੇ ਵੀ ਕਾਨੂੰਨ ਨਹੀਂ ਬਣਾਇਆ ਫਿਰ ਉਸ ਤੋਂ ਬਾਅਦ ਆਮ ਪਾਰਟੀ ਅੱਗੇ ਆਈ ਹੈ ਉਹਨਾਂ ਨੇ ਵੀ ਇੱਕੋ ਕਿਹਾ ਸੀ ਕਿ ਆਪਾਂ ਬੇਦਵੀਆਂ ਦੇ ਮੁੱਦੇ ਉੱਤੇ ਬਲਕ ਕਾਨੂੰਨ ਬਣਾਵਾਂਗੇ ਕੁਝ ਵੀ ਨਹੀਂ ਹੋਇਆ ਬੀਬੀ ਖਾਲੜਾ ਜੀ ਹੈ ਜੀ ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਹੈ ਪਰਿਵਾਰ ਦੀ ਤੇ ਸਾਨੂੰ ਤੇ ਅੱਜ ਵੀ ਕਹਿਣਗੇ ਨਾ ਕਿ ਸੀ ਖੜੇ ਹੋਣਾ ਸੀ ਉਸੇ ਟਾਈਮ ਪਿੱਛੇ ਹੋ ਜਾਗੇ ਇਹ ਸਾਡੀ ਪਹਿਲੇ ਦਿਨ ਤੋਂ ਪਰਿਵਾਰਕ ਵੀ ਇਤਜ਼ਾਰ ਹੋਏ ਸੀ